ਪੰਜਾਬੀ ਗਾਇਕ diljit dosanjh ਦੇ ਚੰਡੀਗੜ੍ਹ ਸ਼ੋਅ ਤੋਂ ਪਹਿਲਾਂ ਕੀਤੇ ਗਏ ਇੱਕ ਟਵੀਟ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਕਾਫੀ ਵਿਵਾਦ ਛਿੜਿਆ ਹੋਇਆ ਹੈ। ਦਰਅਸਲ ਦਿਲਜੀਤ ਨੇ ਸੋਸ਼ਲ ਮੀਡੀਆ ਐਕਸ ਉੱਤੇ ਇੱਕ ਟਵੀਟ ਵਿੱਚ Punjab ਦੇ ਅੰਗਰੇਜ਼ੀ ਦੇ ਸਪੈਲਿੰਗ P A N J A B ਨਾਲ Punjab ਲਿਖੇ ਹੋਏ ਹਨ, ਜਿਸ ਤੋਂ ਬਾਅਦ Punjab ਦੇ ਸਪੈਲਿੰਗਾਂ ਨੂੰ ਲੈ ਕੇ ਅਲੱਗ-ਅਲੱਗ ਬਹਿਸ ਛਿੜੀ ਹੋਈ ਹੈ। ਦਿਲਜੀਤ ਨੇ Punjab P A N J A B ਸ਼ਬਦ ਦੇ ਨਾਲ ਚੰਡੀਗੜ੍ਹ ਹਵਾਈ ਅੱਡੇ ਤੇ ਪਹੁੰਚਣ ਦਾ ਇੱਕ ਵੀਡੀਓ ਸਾਂਝਾ ਕੀਤਾ। ਇਹ ਸਪੈਲਿੰਗ ਸ਼ਾਇਦ ਵਿਵਾਦ ਨਾ ਬਣਦੇ, ਪਰ ਕਿਉਂਕਿ ਉਹਨਾਂ ਦੇ ਪੋਸਟ ਪਾਉਣ ਸਮੇਂ ਭਾਰਤ ਦੇ ਕੌਮੀ ਝੰਡੇ ਦਾ ਨਿਸ਼ਾਨ ਨਹੀਂ ਲੱਗਿਆ ਸੀ, ਜਿਸ ਤੋਂ ਬਾਅਦ ਕੁਝ ਲੋਕ ਇਸ ਨੂੰ ਸਾਜ਼ਿਸ਼ ਵਾਂਗ ਦੇਖਣ ਲੱਗੇ। ਕਈਆਂ ਨੇ ਦਲੀਲ ਦਿੱਤੀ ਕਿ ਇਹ ਸਪੈਲਿੰਗ ਮੁੱਖ ਤੌਰ ਤੇ ਪਾਕਿਸਤਾਨ ਵਿਚਲੇ Punjab ਦੇ ਹਨ। ਉਹਨਾਂ ਨੇ ਉਸ ਤੇ Punjab ਦੀ ਪਾਕਿਸਤਾਨੀ ਪਛਾਣ ਨੂੰ ਵਧਾ ਚੜ੍ਹਾ ਕੇ ਪੇਸ਼ ਕਰਨ ਦਾ ਇਲਜ਼ਾਮ ਲਗਾਇਆ। ਟਰੋਲ ਕਰਨ ਵਾਲਿਆਂ ਨੇ diljit dosanjh ਦੀ ਪੋਸਟ ਤੇ ਤੰਜ ਕੱਸਦਿਆਂ ਕਿਹਾ ਕਿ ਦਿਲਜੀਤ ਵੱਲੋਂ ਇੱਕ ਸਾਜ਼ਿਸ਼ ਤਹਿਤ ਭਾਰਤ ਦੇ ਕੌਮੀ ਝੰਡੇ ਦੀ ਇਮੋਜੀ ਹਟਾ ਦਿੱਤੀ ਗਈ ਸੀ। ਇਸ ਸਾਰੇ ਵਿਵਾਦ ਉੱਪਰ ਦਿਲਜੀਤ ਨੇ ਜਵਾਬ ਦਿੰਦਿਆਂ ਇਸ ਮਸਲੇ ਵਿੱਚ ਆਪਣਾ ਪੱਖ ਰੱਖਦਿਆਂ ਦਿਲਜੀਤ ਨੇ ਇੱਕ ਹੋਰ ਟਵੀਟ ਕਰ ਦਿੱਤਾ। ਦਿਲਜੀਤ ਨੇ ਸਾਜ਼ਿਸ਼ ਦੇ ਸਿਧਾਂਤ ਨੂੰ ਰੱਦ ਕਰਦਿਆਂ ਲਿਖਿਆ, ਟਵੀਟ ਵਿੱਚ Punjab ਦਾ ਜ਼ਿਕਰ ਕਰਦੇ ਹੋਏ, ਜੇਕਰ ਤਿਰੰਗੇ ਦੀ ਇਮੋਜੀ ਇੱਕ ਵਾਰ ਨਾਲ ਨਹੀਂ ਲੱਗੀ ਤਾਂ ਇਸ ਨੂੰ ਸਾਜ਼ਿਸ਼ ਕਿਹਾ ਜਾਂਦਾ ਹੈ। ਜੇਕਰ Punjab ਨੂੰ Punjab ਲਿਖਿਆ ਜਾਵੇ ਤਾਂ ਇਸ ਨੂੰ ਸਾਜ਼ਿਸ਼ ਕਿਹਾ ਜਾਂਦਾ ਹੈ। ਚਾਹੇ ਤੁਸੀਂ ਇਸ ਨੂੰ Punjab ਲਿਖੋ ਜਾਂ Punjab ਲਿਖੋ, ਇਹ ਹਮੇਸ਼ਾ Punjab ਹੀ ਰਹੇਗਾ। ਜਿੱਥੇ ਕੁਝ ਲੋਕ ਦਿਲਜੀਤ ਦੀ ਟਰੋਲਿੰਗ ਕਰ ਰਹੇ ਹਨ ਜਿੱਥੇ ਕੁਝ ਲੋਕ ਦਿਲਜੀਤ ਦੀ ਟਰੋਲਿੰਗ ਕਰ ਰਹੇ ਹਨ, ਉੱਥੇ ਕੁਝ ਲੋਕ ਅਜਿਹੀ ਟਰੋਲਿੰਗ ਨੂੰ ਗੰਭੀਰਤਾ ਨਾਲ ਨਾ ਲੈਣ ਅਤੇ ਅਣਗੌਲਿਆ ਕਰਨ ਦੀ ਸਲਾਹ ਦੇ ਰਹੇ ਹਨ। ਇਸ ਸਭ ਤੋਂ ਬਾਅਦ ਦਿਲਜੀਤ ਨੇ ਲਿਖਿਆ, ਮੈਨੂੰ ਪਤਾ ਹੈ ਕਿ ਤੁਸੀਂ ਨਹੀਂ ਰੁਕੋਗੇ, ਲੱਗੇ ਰਹੋ, ਕਿੰਨੀ ਵਾਰ ਸਾਬਤ ਕਰੀਏ ਅਸੀਂ ਭਾਰਤ ਨੂੰ ਪਿਆਰ ਕਰਦੇ ਹਾਂ, ਕੋਈ ਨਵੀਂ ਗੱਲ ਕਰੋ ਯਾਰ। ਹੁਣ ਸੋਸ਼ਲ ਮੀਡੀਆ ਉੱਤੇ ਇਹ ਬਹਿਸ ਛਿੜੀ ਹੋਈ ਹੈ ਕਿ Punjab ਨੂੰ Punjab ਲਿਖਿਆ ਜਾਵੇ ਜਾਂ Panjab, ਭਾਵ ਇੰਗਲਿਸ਼ ਦੇ ਵਿੱਚ ਲਿਖੇ ਹੋਏ Punjab ਦੀ ਸਪੈਲਿੰਗ ਕਿਹੜੇ ਵਾਲੇ ਸਹੀ ਮੰਨੇ ਜਾਣ, ਕਿਹੜੇ ਵਾਲੇ ਗਲਤ। Punjab ਦੇ ਸਾਰੇ ਦਸਤਾਵੇਜ਼ਾਂ ਵਿੱਚ ਸੂਬੇ ਦੇ ਸਪੈਲਿੰਗ P U N J A B ਨਾਲ ਲਿਖੇ ਜਾਂਦੇ ਹਨ। ਇਹ ਸਪੈਲਿੰਗ ਬਰਤਾਨਵੀ ਹਾਕਮਾਂ ਦੇ ਦਿੱਤੇ ਹੋਏ ਹਨ। ਇਸ ਲਈ ਇਹ ਨਹੀਂ ਕਿਹਾ ਜਾ ਸਕਦਾ ਕਿ Punjab ਦੇ ਆਹ ਸਪੈਲਿੰਗ ਸਹੀ ਹਨ ਅਤੇ ਇਹ ਗਲਤ। Punjab ਨੂੰ ਅੰਗਰੇਜ਼ ਰਾਜ ਤੋਂ ਪਹਿਲਾਂ Panjab ਨਾਲ ਲਿਖਿਆ ਜਾਂਦਾ ਸੀ, ਭਾਵ P A N J A B ਨਾਲ ਲਿਖਿਆ ਜਾਂਦਾ ਸੀ। ਹੁਣ ਇੱਥੇ ਇੱਕ ਇਹ ਵੀ ਚਰਚਾ ਸ਼ੁਰੂ ਹੋ ਗਈ ਹੈ ਕਿ Punjab ਯੂਨੀਵਰਸਿਟੀ ਚੰਡੀਗੜ੍ਹ ਦਾ ਨਾਂ Punjab P A N J A B ਨਾਲ ਕਿਉਂ ਹੈ। ਸੁਖਦੇਵ ਸਿੰਘ ਸਿਰਸਾ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਪੰਜਾਬੀ ਵਿਭਾਗ ਦੇ ਸਾਬਕਾ ਪ੍ਰੋਫੈਸਰ ਅਤੇ ਸਾਹਿਤਕਾਰ ਹਨ।
ਬੀਬੀਸੀ ਪੰਜਾਬੀ ਨਾਲ ਗੱਲ ਕਰਦਿਆਂ ਸਿਰਸਾ ਨੇ ਕਿਹਾ ਕਿ ਜਦੋਂ ਭਾਰਤ ਦੀ ਆਜ਼ਾਦੀ ਤੋਂ ਬਾਅਦ ਲਾਹੌਰ ਤੋਂ ਬਾਅਦ ਚੜ੍ਹਦੇ Punjab ਵਿੱਚ Punjab ਯੂਨੀਵਰਸਿਟੀ ਸਥਾਪਿਤ ਕੀਤੀ ਗਈ ਤਾਂ ਇਸ ਦੇ ਲਾਹੌਰ ਵਾਲੀ ਯੂਨੀਵਰਸਿਟੀ ਤੋਂ ਅਲੱਗ ਸਪੈਲਿੰਗ ਕਰਨੇ ਸਨ, ਜਿਸ ਕਰਕੇ ਇਸ ਨੂੰ Punjab ਹੀ ਲਿਖਿਆ ਗਿਆ, ਜਦਕਿ ਲਾਹੌਰ ਵਾਲੀ Punjab university P U N J A B Punjab ਨਾਲ ਲਿਖਿਆ ਜਾਂਦਾ ਹੈ। Punjab ਦੇ ਅੰਗਰੇਜ਼ੀ ਵਿੱਚ ਅਸਲ ਸਪੈਲਿੰਗ ਹੋਣ ਬਾਰੇ ਸਿਰਸਾ ਕਹਿੰਦੇ ਹਨ ਕਿ P U N J A B Punjab ਨਾਲ ਹੀ ਲਿਖਿਆ ਜਾਂਦਾ ਹੈ, ਕਿਉਂਕਿ ਇਹ ਆਮ ਤੌਰ 'ਤੇ ਸਰਕਾਰੀ ਦਸਤਾਵੇਜ਼ਾਂ ਲਈ ਵੀ ਮਾਨਤਾ ਪ੍ਰਾਪਤ ਹੈ। Punjab ਸ਼ਬਦ ਦਾ ਹੁਣ ਅਰਥ ਕੀ ਹੈ? Punjab ਸ਼ਬਦ ਫਾਰਸੀ ਦੇ ਦੋ ਸ਼ਬਦਾਂ ਤੋਂ ਜੋੜ ਕੇ ਬਣਿਆ ਹੈ, ਪੰਜ ਆਬ। ਪੰਜ ਆਬ ਯਾਨੀ ਪੰਜ ਦਰਿਆਵਾਂ ਦੀ ਧਰਤੀ। ਉੱਨੀ ਸੌ ਸੰਤਾਲੀ ਤੋਂ ਪਹਿਲਾਂ Punjab ਵਿੱਚ ਪੰਜ ਦਰਿਆ ਸਤਲੁਜ, ਰਾਵੀ, ਬਿਆਸ, ਚਨਾਬ ਅਤੇ ਜਿਹਲਮ ਵਗਦੇ ਸਨ। ਉੱਨੀ ਸੌ ਸੰਤਾਲੀ ਵਿੱਚ ਬਰਤਾਨਵੀ ਹੁਕਮਾਂ ਦਾ ਅੰਤ ਹੋਣ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਵੰਡ ਹੋਈ ਤਾਂ Punjab ਵੀ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਭਾਰਤੀ Punjab ਨੂੰ ਚੜ੍ਹਦਾ Punjab ਕਹਿੰਦੇ ਹਨ, ਜਿਸ ਵਿੱਚ ਸਤਲੁਜ, ਬਿਆਸ ਅਤੇ ਰਾਵੀ ਤਿੰਨ ਦਰਿਆ ਵਗਦੇ ਹਨ ਤੇ ਪਾਕਿਸਤਾਨ ਦੇ ਹਿੱਸੇ ਆਏ Punjab ਵਿੱਚ ਚਨਾਬ ਅਤੇ ਜਿਹਲਮ ਦੋ ਦਰਿਆ ਵਗਦੇ ਹਨ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।